ਪਿਆਰੇ ਵਿਦਿਆਰਥੀਓ, ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਅਗਲਾ ਚੈਪਟਰ ਨੈਚੁਰਲ ਰਿਸੋਰਸਿਸ। ਤੇ ਅੱਜ ਦੇ ਟੌਪਿਕ ਦੇ ਵਿੱਚ ਆਪਾਂ ਕੁਦਰਤੀ ਸਰੋਤ, ਜੰਗਲਾਤ, ਫੋਰੈਸਟ ਬਾਰੇ ਜਾਣਕਾਰੀ ਲਵਾਂਗੇ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕੁਦਰਤੀ ਸੋਮੇ। ਕੁਦਰਤੀ ਸੋਮੇ ਜਾਂ ਨੈਚੁਰਲ ਰਿਸੋਰਸਿਸ ਕੀ ਹੁੰਦੇ ਨੇ? ਤੇ ਇਹ ਸੋਮੇ ਉਹ ਸੋਮੇ ਹੁੰਦੇ ਨੇ ਜਿਹੜੇ ਮਨੁੱਖੀ ਕਿਰਿਆਵਾਂ ਤੋਂ ਸੁਤੰਤਰ ਹੋ ਕੇ, ਮਤਲਬ ਜਿਹਦੇ ਵਿੱਚ ਹਿਊਮਨਸ ਦੀ ਕੋਈ ਇੰਟਰਫੇਰੈਂਸ ਨਹੀਂ ਹੁੰਦੀ ਤੇ ਆਪਣੇ ਆਪ ਕੁਦਰਤ ਵੱਲੋਂ ਜਿਹੜੇ ਆ ਇਹ ਐਸਟੈਬਲਿਸ਼ ਜਾਂ ਤਿਆਰ ਕੀਤੇ ਜਾਂਦੇ ਨੇ ਜਾਂ ਬਣਾਏ ਜਾਂਦੇ ਨੇ। ਇਹ ਵਾਤਾਵਰਨ ਵੱਲੋਂ ਪ੍ਰਦਾਨ ਕੀਤੇ ਜਾਂਦੇ ਨੇ। ਜਿਵੇਂ ਸਾਡੀ ਧਰਤੀ ਦੇ ਉੱਪਰ ਬਹੁਤ ਸਾਰੇ ਜਿਹੜੇ ਨੈਚੁਰਲ ਰਿਸੋਰਸਿਸ ਹੈ, ਹਵਾ, ਪਾਣੀ, ਮਿੱਟੀ, ਪੌਦੇ, ਜੰਗਲ, ਜਾਨਵਰ, ਧੁੱਪ ਤੇ ਧਰਤੀ ਚੋਂ ਨਿਕਲਣ ਵਾਲੇ ਖਣਿਜ ਜਾਂ ਜੈਵਿਕ ਈਂਧਨ। ਤੇ ਕੁਦਰਤੀ ਸੋਮੇ ਜਿਹੜੇ ਆ ਨੈਚੁਰਲੀ ਹੈ ਸਾਨੂੰ ਬੜੇ ਲਾਭਦਾਇਕ ਨੇ। ਇਹਨਾਂ ਚੋਂ ਮਿਲਣ ਵਾਲੀਆਂ ਬਹੁਤ ਸਾਰੀਆਂ ਚੀਜ਼ਾਂ ਡਾਇਰੈਕਟਲੀ ਇਨਡਾਇਰੈਕਟਲੀ ਹਿਊਮਨਸ ਨੂੰ ਬਹੁਤ ਸਾਰੀਆਂ ਲਾਭ ਪਹੁੰਚਾਉਂਦੀਆਂ ਨੇ। ਜੇ ਹਵਾ ਹੈ ਤਾਂ ਸਾਹ ਲੈਣ ਵਾਸਤੇ ਜ਼ਰੂਰੀ ਹੈ, ਪਾਣੀ ਹੈ ਤਾਂ ਪੀਣ ਲਈ ਚਾਹੀਦਾ ਸਾਨੂੰ, ਤੇ ਜਿੰਨੇ ਵੀ ਖਣਿਜ ਨੇ ਜਾਂ ਪੈਟਰੋਲੀਅਮ, ਪ੍ਰਕਿਰਤਿਕ ਗੈਸਾਂ, ਇਹ ਸਾਰੀਆਂ ਹਿਊਮਨ ਸਰਵਾਈਵਲ ਦੇ ਲਈ, ਉਹਨਾਂ ਦੀਆਂ ਨਿੱਜੀ ਰੋਜ਼ਾਨਾ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਜ਼ਰੂਰੀ ਨੇ। ਤੇ ਕੁਦਰਤੀ ਸੋਮਿਆਂ ਦੀਆਂ ਜਿਹੜੀਆਂ ਟੂ ਟਾਈਪਸ ਨੇ, ਉਹਦੇ ਵਿੱਚ ਅਸੀਂ ਇਹਨਾਂ ਨੂੰ ਡਿਵਾਈਡ ਕਰ ਰਹੇ ਹਾਂ। ਤਾਂ ਪਹਿਲੇ ਤਾਂ ਹੈਗੇ ਨੇ ਰੀਨਿਊਏਬਲ ਰਿਸੋਰਸਿਸ ਤੇ ਦੂਸਰੇ ਹੈਗੇ ਨੇ ਨਾਨ ਰੀਨਿਊਏਬਲ ਰਿਸੋਰਸਿਸ। ਤਾਂ ਸਭ ਤੋਂ ਪਹਿਲਾਂ ਅਸੀਂ ਰੀਨਿਊਏਬਲ ਰਿਸੋਰਸਿਸ ਜਾਂ ਨਵੀਂਕਰਨਯੋਗ ਸਰੋਤ ਕੀ ਨੇ, ਉਹਨਾਂ ਬਾਰੇ ਜਾਣਦੇ ਹਾਂ। ਨਵੀਂਕਰਨਯੋਗ ਸਰੋਤ ਜਿਹੜੇ ਨੇ, ਇਹ ਸਾਰੇ ਕੁਦਰਤੀ ਸੋਮੇ ਨੇ ਜਿਹੜੇ ਖਤਮ ਹੋਣ ਤੇ ਦੁਬਾਰਾ ਫੇਰ ਪ੍ਰਾਪਤ ਕੀਤੇ ਜਾ ਸਕਦੇ ਨੇ। ਧੁੱਪ ਹੈ, ਸੂਰਜ ਰੋਜ਼ ਨਿਕਲਦਾ, ਧੁੱਪ ਦਿੰਦਾ ਹੈ ਪੂਰੇ ਦਿਨ ਦੀ, ਅਗਲੇ ਦਿਨ ਫੇਰ ਮਿਲ ਜਾਂਦੀ ਹੈ। ਠੀਕ ਹੈ, ਇਹ ਸੂਰਜੀ ਊਰਜਾ ਲਈ ਕੰਮ ਆਉਂਦੀ ਹੈ, ਤੁਹਾਨੂੰ ਪਤਾ ਹੀ ਹੈ। ਫਿਰ ਪਾਣੀ, ਪਾਣੀ ਜਿਹੜਾ ਹੈ ਸਾਨੂੰ ਬਹੁਤ ਸਾਰੀਆਂ ਜ਼ਰੂਰਤਾਂ 'ਚ ਅਸੀਂ ਯੂਜ਼ ਕਰਦੇ ਹਾਂ, ਪਾਣੀ ਹੋਰ ਮਿਲ ਜਾਂਦਾ, ਬਾਰਿਸ਼ ਆ ਜਾਂਦੀ ਹੈ। ਪਰ ਧਿਆਨ ਰੱਖਣਾ ਇਹ ਨਹੀਂ ਵੀ ਜੇ ਅਸੀਂ ਪਾਣੀ ਲਗਾਤਾਰ ਦੁਰਉਪਯੋਗ ਕਰ ਕਰ ਜ਼ਮੀਨ ਦਾ ਡਰਿੰਕਿੰਗ ਵਾਟਰ ਖਤਮ ਕਰ ਦਈਏ ਤਾਂ ਤੁਸੀਂ ਕਹੋਗੇ ਨਵੀਂਕਰਨਯੋਗ ਹੈ। ਨਵੀਂਕਰਨਯੋਗ ਤਾਂ ਹੈ ਜੇ ਤੁਸੀਂ ਉਹਨੂੰ ਰੀਨਿਊ ਕਰਦੇ ਹੋ, ਜੇ ਵਾਟਰ ਰਿਚਾਰਜਿੰਗ ਕਰਦੇ ਹੋ, ਜ਼ਮੀਨ ਨੀਚੇ ਪਾਣੀ ਜਾਂਦਾ ਤਾਂ ਉਹ ਅਵੇਲੇਬਲ ਹੋਏਗਾ। ਜੇ ਅਸੀਂ ਸਿਰਫ ਵਨ ਵੇ ਟ੍ਰੈਫਿਕ ਰੱਖੀ ਕਿ ਯੂਜ਼ ਹੀ ਕਰਨਾ, ਫਿਰ ਪਾਣੀ ਜਿਹੜਾ ਉਹ ਖਤਮ ਹੋ ਸਕਦਾ ਹੈ। ਫਿਰ ਹਵਾ ਪਵਨ ਊਰਜਾ ਲਈ ਕੰਮ ਹੁੰਦੀ ਹੈ, ਹਵਾ ਚੱਲਦੀ ਰਹਿੰਦੀ ਹੈ, ਆਪਣੇ ਆਪ ਬਣਦੀ ਰਹਿੰਦੀ ਹੈ। ਫਿਰ ਜਿੰਨੇ ਵੀ ਪੌਦੇ ਨੇ, ਪਲਾਂਟਸ ਨੇ, ਉਹ 'ਚ ਖਾਣ ਪੀਣ ਵਾਲੇ ਫਲ ਫਰੂਟ ਹੋ ਗਏ, ਉਹਨਾਂ ਦੀ ਲੱਕੜੀ ਹੋ ਗਈ ਜਾਂ ਕਾਟਨ ਵਗੈਰਾ ਜੋ ਵੀ, ਰਬੜ, ਇਹ ਸਾਰੀਆਂ ਚੀਜ਼ਾਂ ਸਾਨੂੰ ਬਰਾਮਦ ਹੁੰਦੀਆਂ ਨੇ, ਪ੍ਰਾਪਤ ਹੁੰਦੀਆਂ ਨੇ। ਫਿਰ ਜੰਗਲ ਤੇ ਜੰਗਲੀ ਜੀਵ, ਬਹੁਤ ਸਾਰੇ ਜੀਵ ਆਪਣੇ ਆਪ ਜਿਹੜੇ ਜੰਗਲਾਂ 'ਚ ਪੇੜ ਪੌਦਿਆਂ ਤੇ ਪਾਏ ਜਾਂਦੇ ਨੇ, ਉਹ ਹਿਊਮਨਸ ਨੇ ਨਹੀਂ ਬਣਾਏ ਹੋਏ। ਮਿੱਟੀ ਹੈ ਧਰਤੀ ਦੇ ਉੱਪਰ, ਉਹ ਹਿਊਮਨ ਨੇ ਨਹੀਂ ਬਣਾਈ, ਕੁਦਰਤ ਨੇ ਬਣਾਈ ਹੈ। ਤੇ ਮਿੱਟੀ ਹੈ ਯੂਜ਼ ਕਰਦੇ ਹਾਂ, ਹਰ ਸਾਲ ਖੇਤੀਬਾੜੀ ਹੁੰਦੀ ਹੈ ਤੇ ਮਿੱਟੀ ਉੱਥੇ ਹੀ ਰਹਿੰਦੀ ਹੈ ਤੇ ਖਤਮ ਨਹੀਂ ਹੋ ਰਹੀ।
ਫਿਰ ਆ ਗਏ ਗੈਰ ਨਵੀਂਕਰਨਯੋਗ, ਯਾਨੀ ਕਿ ਨਾਨ ਰੀਨਿਊਏਬਲ ਰਿਸੋਰਸਿਸ, ਜਿਹੜੇ ਖਤਮ ਹੋਣ ਤੇ ਦੁਬਾਰਾ ਨਹੀਂ ਬਣਾਏ ਜਾ ਸਕਦੇ ਤੇ ਇਹ ਲਿਮਟਿਡ ਨੇ। ਇਹਦੇ ਵਿੱਚ ਆ ਜਾਂਦਾ ਜਿਵੇਂ ਫੋਸਿਲ ਫਿਊਲ, ਮਤਲਬ ਜਿਹੜੇ ਕਰੋੜਾਂ ਸਾਲਾਂ ਦੀ ਐਕਟੀਵਿਟੀਜ਼ ਨਾਲ ਕੁਦਰਤ ਨੇ ਜ਼ਮੀਨ ਹੇਠਾਂ ਬਣਾਏ ਨੇ, ਚਾਹੇ ਉਹ ਕੋਲਾ ਹੈ, ਚਾਹੇ ਉਹ ਤੇਲ ਹੈ ਜਾਂ ਕੋਈ ਨੈਚੁਰਲ ਗੈਸਿਸ ਨੇ। ਤੇ ਮਿਨਰਲ ਆ ਜਾਂਦੇ ਨੇ, ਧਾਤਾਂ ਜ਼ਮੀਨ ਹੇਠਾਂ ਪਾਈਆਂ ਜਾਂਦੀਆਂ, ਚਾਹੇ ਉਹ ਲੋਹਾ ਹੈ, ਤਾਂਬਾ ਹੈ ਤੇ ਭਾਵੇਂ ਉਹ ਸੋਨਾ ਹੈ। ਫਿਰ ਅਸੀਂ ਇਹਨਾਂ ਦਾ ਵਰਗੀਕਰਨ ਕਰਦੇ ਹਾਂ ਕੁਦਰਤੀ ਸਰੋਤਾਂ ਦਾ ਜਿਹੜਾ ਕਲਾਸੀਫਿਕੇਸ਼ਨ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੰਗਲਾਂ ਦੀ। ਜੰਗਲ ਜਿਹੜੇ ਆ ਕੁਦਰਤ ਦੀ ਬਹੁਤ ਵੱਡੀ ਦੇਣ ਹੈ ਇਸ ਧਰਤੀ ਦੇ ਵਿੱਚ, ਤੇ ਅਗਰ ਡਾਇਰੈਕਟਲੀ ਇਹਨਾਂ ਤੋਂ ਬੈਨੀਫਿਟ ਦੀਆਂ ਗੱਲਾਂ ਕਰੀਏ ਤਾਂ ਲੱਕੜ ਮਿਲਦੀ ਹੈ ਇਹਨਾਂ ਤੋਂ ਫੋਰ ਮਤਲਬ ਜਲਾਉਣ ਵਾਸਤੇ ਈਂਧਨ ਦੇ ਰੂਪ ਦੇ ਵਿੱਚ। ਫਿਰ ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਪੇੜ ਪੌਦਿਆਂ ਤੋਂ, ਦਰਖਤਾਂ ਤੋਂ, ਮੈਡੀਸਿਨ ਬਹੁਤ ਸਾਰੇ ਤਰ੍ਹਾਂ ਦੀ ਮਿਲਦੀ ਹੈ ਜਿਹੜੀ ਫੋਰੈਸਟਰੀ ਤੋਂ। ਤੇ ਇਸੇ ਤਰੀਕੇ ਨਾਲ ਇਨਡਾਇਰੈਕਟਲੀ ਵੀ ਬਹੁਤ ਬੈਨੀਫੀਸ਼ੀਅਲ ਨੇ, ਜਲਵਾਯੂ ਨੂੰ ਸੰਤੁਲਨ ਬਣਾਉਣਾ, ਪਾਣੀ ਦੀ ਕੁਆਲਿਟੀ ਮੇਨਟੇਨ ਰੱਖਣਾ, ਜੰਗਲੀ ਜੀਵਾਂ ਦਾ ਜਿਹੜਾ ਆਵਾਸ ਬਣਾ ਕੇ ਰੱਖਣਾ। ਇਸ ਤਰੀਕੇ ਨਾਲ ਫੋਰੈਸਟ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਨੇ ਬੈਨੀਫਿਟਸ ਨੇ ਉਹ ਪਾਏ ਜਾਂਦੇ ਨੇ। ਫਿਰ ਅਸੀਂ ਗੱਲ ਕਰਦੇ ਹਾਂ ਭਾਰਤ ਦੇ ਵਿੱਚ ਜੰਗਲਾਤ ਦੀ ਜਿਹੜੀ ਹੈ ਉਹ ਕੀ ਸਥਿਤੀ ਹੈ। ਤਾਂ ਭਾਰਤ ਦੇ ਵਿੱਚ ਜਿਹੜੇ ਜੰਗਲਾਂ ਦੀ ਗੱਲ ਕਰੀਏ ਤਾਂ ਜਿਹੜਾ ਕੁੱਲ ਖੇਤਰਫਲ ਹੈ ਉਹ ਕਰੀਬ 8,27,357 ਵਰਗ ਕਿਲੋਮੀਟਰ ਹੈ। ਤੇ ਇਹ ਜਿਹੜਾ ਜੰਗਲਾਤ ਦੇ ਅਧੀਨ ਏਰੀਆ ਹੈ, ਇਹ ਭਾਰਤ ਦੀ ਪੂਰੀ ਧਰਤੀ ਦਾ ਕਰੀਬ 25% ਜਿਹੜਾ ਉਹ ਜੰਗਲਾਂ ਹੇਠ ਹੈ। ਤੇ 2021 ਤੋਂ 2023 ਦੇ ਵਿਚਕਾਰ ਕੁੱਲ 1445 ਵਰਗ ਕਿਲੋਮੀਟਰ ਜਿਹੜਾ ਫੋਰੈਸਟਰੀ ਏਰੀਆ ਹੈ, ਉਹਦਾ ਦੇ ਵਿੱਚ ਵਾਧਾ ਹੋਇਆ ਪਿਛਲੇ ਸਮੇਂ ਦੇ ਵਿੱਚ। ਇਹ ਵਾਧਾ ਇਸੇ ਲਈ ਹੋਇਆ ਜੋ ਹਿਊਮਨਸ ਵੱਲੋਂ ਕੋਈ ਪਲਾਂਟੇਸ਼ਨ ਕਰੀ ਹੈ ਜਾਂ ਸਰਕਾਰ ਵੱਲੋਂ ਉਪਰਾਲਾ ਕਰਕੇ ਕੋਈ ਸੈਂਚੁਰੀਜ਼ ਵਿਕਸਿਤ ਕੀਤੀਆਂ ਗਈਆਂ ਨੇ ਜੰਗਲਾਤ ਦੇ ਅਧੀਨ, ਤਾਂ ਇਹ ਵਰਿੱਧੀ ਜਿਹੜੀ ਹੈ ਉਹ ਪਿਛਲੇ ਟਾਈਮ 'ਚ ਹੋਈ ਹੈ। ਤੇ ਭਾਰਤ ਦੇ ਵਿੱਚ ਅਗਰ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਜਿਹੜਾ ਫੋਰੈਸਟਰੀ ਏਰੀਆ ਹੈ ਉਹ ਮੱਧ ਪ੍ਰਦੇਸ਼ ਦੇ ਵਿੱਚ ਪਾਇਆ ਜਾਂਦਾ ਸਭ ਤੋਂ ਪਹਿਲੇ ਨੰਬਰ ਤੇ, ਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਨਾਮ ਹੈ ਅਰੁਣਾਚਲ ਪ੍ਰਦੇਸ਼, ਤੇ ਤੀਸਰੇ ਸਥਾਨ ਤੇ ਜਿਹੜਾ ਉਹ ਮਹਾਰਾਸ਼ਟਰ ਆਉਂਦਾ। ਜੇ ਇਨ ਪਰਸੈਂਟੇਜ ਜੰਗਲ ਕਵਰ ਦੀ ਗੱਲ ਕਰੀਏ ਤਾਂ ਫਿਰ ਮਿਜ਼ੋਰਮ ਤੇ ਅਰੁਣਾਚਲ ਪ੍ਰਦੇਸ਼ ਤੇ ਮੇਘਾਲਿਆ, ਇਹ ਤਿੰਨ ਸਟੇਟਾਂ ਆ ਜਾਂਦੀਆਂ ਨੇ ਜਿਨ੍ਹਾਂ ਦੇ ਵਿੱਚ ਇਨ ਪਰਸੈਂਟੇਜ ਜਿਹੜਾ ਟੌਪ ਤੇ ਹੈ। ਤੇ ਅਗਰ ਭਾਰਤ ਦੇ ਰਾਜ ਜੰਗਲ ਰਿਪੋਰਟ ਜਿਹੜੀ ਇੰਡੀਅਨ ਜਿਹੜੀ ਫੋਰੈਸਟ ਰਿਪੋਰਟ ਹੈ, ਉਹ 2023 ਦੇ ਅਨੁਸਾਰ ਆਪਣੇ ਜਿਹੜੇ ਪੰਜਾਬ ਦੀ ਅਗਰ ਅਸੀਂ ਸਥਿਤੀ ਦੀ ਗੱਲ ਕਰੀਏ ਤਾਂ ਇੰਡੀਆ ਦੇ ਵਿੱਚ ਜਿੰਨੀਆਂ ਸਟੇਟਾਂ ਤੇ ਯੂਨੀਅਨ ਟੈਰੀਟਰੀਆਂ ਉਹ ਮਿਲਾ ਕੇ ਉਹ ਲਿਸਟ ਦੇ ਵਿੱਚ ਸੈਕਿੰਡ ਲਾਸਟ ਨੰਬਰ ਤੇ ਪੰਜਾਬ ਆਉਂਦਾ ਹੈ। ਸਾਡੇ ਤੋਂ ਪਿੱਛੇ ਸਿਰਫ ਤੇ ਸਿਰਫ ਹਰਿਆਣਾ ਹੈ। ਤੇ ਪੰਜਾਬ ਦਾ ਜਿਹੜਾ ਪਰਸੈਂਟੇਜ ਪ੍ਰਤੀਸ਼ਤਤਾ ਦੇ ਵਿੱਚ ਅਗਰ ਅਸੀਂ ਜੰਗਲਾਤ ਏਰੀਏ ਦੀ ਗੱਲ ਕਰੀਏ ਤਾਂ ਸਿਰਫ 3.67% ਹੈ।
ਤੇ ਹਰਿਆਣਾ ਸਾਡੇ ਤੋਂ ਵੀ ਮਾੜੀ ਹਾਲਤ ਹੈ, ਉੱਥੇ 3.62% ਹੈ। ਤਾਂ ਇੱਥੋਂ ਪਤਾ ਲੱਗਦਾ ਵੀ ਪੰਜਾਬ ਦੇ ਵਿੱਚ ਜੰਗਲਾਤ ਦੀ ਸਥਿਤੀ ਕਿੰਨੀ ਖਰਾਬ ਹੈ ਤੇ ਜੰਗਲਾਤ ਵਧਾਉਣ ਦੀ ਲੋੜ ਹੈ। ਫਿਰ ਆ ਜਾਓ ਕੁਝ ਜੰਗਲਾਂ ਦੇ ਅਸੀਂ ਉਪਯੋਗ ਜਾਂ ਯੂਜ਼ਸ ਦੀ ਗੱਲ ਕਰੀਏ, ਤਾਂ ਸਭ ਤੋਂ ਪਹਿਲਾਂ ਅਸੀਂ ਜੰਗਲਾਂ ਦੇ ਇਕਨੋਮਿਕ ਯੂਜ਼ਸ ਵੀ ਆਰਥਿਕ ਤੌਰ ਤੇ ਫਾਈਨੈਂਸ਼ੀਅਲੀ ਕੀ ਬੈਨੀਫਿਟਸ ਨੇ। ਤਾਂ ਸਭ ਤੋਂ ਪਹਿਲਾਂ ਅਗਰ ਗੱਲ ਕਰੀਏ ਤਾਂ ਜੰਗਲਾਂ ਦੀ ਗੱਲ ਆਉਂਦੀ ਹੈ ਤਾਂ ਲੱਕੜੀ ਦੀ ਗੱਲ ਆਉਂਦੀ ਹੈ। ਤਾਂ ਜੰਗਲਾਂ ਤੋਂ ਸਾਨੂੰ ਕਈ ਤਰ੍ਹਾਂ ਦੀ ਲੱਕੜ ਮਿਲਦੀ ਹੈ, ਚਾਹੇ ਉਹ ਲੱਕੜ ਕੋਈ ਘਰ ਬਣਾਉਣ ਲਈ ਹੈ, ਚਾਹੇ ਉਹ ਫਰਨੀਚਰ ਬਣਾਉਣ ਲਈ ਹੈ, ਜਿੰਨਾ ਵੀ ਤੁਹਾਡਾ ਕਾਗਜ਼ ਪੇਪਰ ਬਣਦਾ ਹੈ, ਉਹ ਵੀ ਜਿਹੜਾ ਥਰੂ ਫੋਰੈਸਟਰੀ ਉਹਨਾਂ ਦਾ ਮਟੀਰੀਅਲ ਜਿਹੜਾ ਉਹ ਪ੍ਰਾਪਤ ਹੁੰਦਾ। ਫਿਰ ਆ ਜਾਓ ਜਿਹੜੇ ਨਾਨ ਵੁੱਡ ਪ੍ਰੋਡਕਟ ਨੇ, ਜਿਨ੍ਹਾਂ ਦੇ ਵਿੱਚ ਲੱਕੜੀ ਕੰਮ ਨਹੀਂ ਆਉਂਦੀ, ਤਾਂ ਕੀ ਕੀ ਕੰਮ ਆਉਂਦਾ? ਫਲ, ਡਰਾਈ ਫਰੂਟ, ਉਹਨਾਂ ਦੇ ਸੀਡ, ਸ਼ਹਿਦ ਦਰਖਤਾਂ ਤੇ ਲੱਗਦੇ ਨੇ, ਘਰਾਂ ਦੇ ਵਿੱਚ ਨਹੀਂ ਲੱਗਦੇ, ਤੇ ਮੈਡੀਸਿਨ ਪਲਾਂਟਸ, ਹੋਰ ਜਿਹੜੇ ਕੀਮਤੀ ਪ੍ਰੋਡਕਟ ਨੇ ਉਹ, ਰੇਸ਼ੇ। ਇਸ ਤਰੀਕੇ ਨਾਲ ਇੰਡਸਟਰੀ ਦੇ ਯੂਜ਼ ਤੋਂ ਵੀ ਬਹੁਤ ਸਾਰੀ ਜਿਹੜੀਆਂ ਚੀਜ਼ਾਂ ਨੇ ਉਹ ਪ੍ਰਾਪਤ ਹੁੰਦੀਆਂ ਨੇ ਜੰਗਲਾਂ ਤੋਂ। ਇਸ ਤੋਂ ਇਲਾਵਾ ਈਂਧਨ ਦੇ ਤੌਰ ਤੇ, ਊਰਜਾ ਦੇ ਤੌਰ ਤੇ ਵੀ ਜਿਹੜਾ ਲੱਕੜੀ ਕਾਫੀ ਥਾਵਾਂ ਤੇ ਯੂਜ਼ ਹੋ ਰਹੀ ਹੈ ਐਜ ਏ ਫਿਊਲ, ਖਾਸ ਕਰਕੇ ਰੂਰਲ ਏਰੀਆ ਦੇ ਵਿੱਚ। ਵੈਸੇ ਅੱਜ ਕੱਲ੍ਹ ਤੁਸੀਂ ਵਿਆਹ ਸ਼ਾਦੀਆਂ ਦੇ ਵਿੱਚ ਜਿਹੜੇ ਤੰਦੂਰ ਲੱਗਦੇ, ਉਹਨਾਂ ਦੇ ਵਿੱਚ ਵੀ ਐਜ ਏ ਫਿਊਲ ਜਿਹੜਾ ਲੱਕੜੀ ਯੂਜ਼ ਹੁੰਦੀ ਹੈ। ਭਾਵੇਂ ਕੁਝ ਫੈਸਟੀਵਲ ਸੀਜ਼ਨ ਤੇ ਆਪਣੇ ਪੰਜਾਬ ਦੇ ਵਿੱਚ ਅਸੀਂ ਜਿਹੜੀ ਹੈ ਲੋਹੜੀ ਮਨਾਉਂਦੇ ਹਾਂ ਜਾਂ ਕਈ ਥਾਂ ਤੇ ਪੋਂਗਲ ਮਨਾਉਂਦੇ ਨੇ, ਤਾਂ ਉੱਥੇ ਵੀ ਲੱਕੜੀ ਨੂੰ ਐਜ ਏ ਈਂਧਨ ਦੇ ਤੌਰ ਤੇ ਵਰਤਿਆ ਜਾਂਦਾ ਹੈ। ਫਿਰ ਅਸੀਂ ਗੱਲ ਕਰੀਏ ਰੁਜ਼ਗਾਰ ਤੇ ਆਮਦਨ ਦੀ, ਤਾਂ ਜੰਗਲ ਜਿਹੜਾ ਬਹੁਤ ਰੁਜ਼ਗਾਰ ਤੇ ਆਮਦਨ ਦੇ ਸੋਰਸ ਪੈਦਾ ਕਰਦੇ ਨੇ, ਜਿਵੇਂ ਮਧੂ ਮੱਖੀਆਂ ਪਾਲਣ ਕਰਨੀਆਂ, ਕਿਸੇ ਨੇ ਸਿਰਫ ਤੇ ਸਿਰਫ ਪਿਕਨਿਕ ਸਪੌਟ ਡਿਵੈਲਪ ਕਰਤਾ ਜੰਗਲ ਫੋਰੈਸਟਰੀ ਏਰੀਏ ਦੇ ਵਿੱਚ। ਤੇ ਇਸ ਤੋਂ ਇਲਾਵਾ ਜਿਹੜੇ ਇੰਡਸਟਰੀ ਹੈ ਬਹੁਤ ਸਾਰੀ, ਉਹ ਜੰਗਲਾਂ ਤੇ ਡਿਪੈਂਡ ਹੈ। ਕੋਈ ਰਬੜ ਨਾਲ ਰਿਲੇਟਡ ਪ੍ਰੋਸੈਸਿੰਗ ਦਾ ਕੰਮ ਕਰ ਰਿਹਾ, ਕੋਈ ਇਕੱਲੇ ਲੱਕੜ ਦਾ ਕੰਮ ਕਰ ਰਿਹਾ, ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਰਬੜਾਂ ਵਗੈਰਾ ਉਹ ਜੰਗਲਾਤ ਤੋਂ ਪ੍ਰਾਪਤ ਹੁੰਦੀਆਂ ਨੇ, ਜਿਹਦੇ ਨਾਲ ਇੰਡਸਟਰੀ ਚੱਲਦੀ ਹੈ ਤਾਂ ਨੈਚੁਰਲੀ ਹੈ ਇੰਪਲੋਇਮੈਂਟ ਵੀ ਜਨਰੇਟ ਹੁੰਦੀ ਹੈ। ਫਿਰ ਆ ਜਾਓ ਐਨਵਾਇਰਮੈਂਟ ਸਰਵਿਸਿਜ਼, ਜਿਹੜਾ ਵਾਤਾਵਰਨ ਨੂੰ ਸੁਧਾਰਨ ਦੇ ਲਈ ਜੰਗਲ ਜਿਹੜੇ ਆ ਕੀ ਕੀ ਯੋਗਦਾਨ ਦਿੰਦੇ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੇ ਪੇੜ ਪੌਦੇ ਨੇ ਉਹ ਕਾਰਬਨ ਡਾਈਆਕਸਾਈਡ ਨੂੰ ਸੋਖਦੇ ਨੇ ਤੇ ਆਕਸੀਜਨ ਛੱਡਦੇ ਨੇ। ਤਾਂ ਜਿੰਨਾ ਜ਼ਿਆਦਾ ਫੋਰੈਸਟਰੀ ਏਰੀਆ ਹੋਏਗਾ ਤਾਂ ਐਨਵਾਇਰਮੈਂਟ ਦੇ ਵਿੱਚ ਕਾਰਬਨ ਡਾਈਆਕਸਾਈਡ ਜਿਹੜੀ ਹੈ ਉਹ ਓਨੀ ਘੱਟ ਹੋਏਗੀ। ਜਿਹੜਾ ਵਹੀਕਲਸ ਤੋਂ ਧੂੰਆਂ ਵਗੈਰਾ ਨਿਕਲਦਾ ਹੈ ਕਾਰਬਨ ਡਾਈਆਕਸਾਈਡ ਦਾ, ਉਹ ਸੋਖ ਲੈਂਦੇ ਨੇ ਤੇ ਉਹਨੂੰ ਆਕਸੀਜਨ ਦੇ ਵਿੱਚ ਕਨਵਰਟ ਵੀ ਕਰਦੇ ਨੇ, ਆਪ ਆਕਸੀਜਨ ਛੱਡ ਕੇ। ਫਿਰ ਮਿੱਟੀ ਤੇ ਪਾਣੀ ਦੀ ਜਿਹੜੀ ਸੁਰੱਖਿਆ ਕਰਦੇ ਨੇ, ਮਿੱਟੀ ਨੂੰ ਕਟਾਅ ਤੋਂ ਬਚਾਉਂਦੇ। ਜਿੱਥੇ ਪੇੜ ਪੌਦੇ ਹੋਣਗੇ ਉੱਥੇ ਮਿੱਟੀ ਘੱਟ ਖੁਰਦੀ ਹੈ, ਤੇ ਇਸ ਤੋਂ ਇਲਾਵਾ ਮਿੱਟੀ ਉਪਜਾਊ ਬਣਦੀ ਹੈ, ਤੇ ਪਾਣੀ ਦਾ ਜਿਹੜਾ ਬਹਾਅ ਹੈ ਉਹ ਪੇੜਾਂ ਨਾਲ ਰੁਕ ਕੇ ਸਲੋ ਹੋ ਕੇ ਜਾਂਦਾ ਹੈ। ਤੇ ਇਸ ਤੋਂ ਇਲਾਵਾ ਜ਼ਮੀਨ ਦੇ ਵਿੱਚ ਪਾਣੀ ਛੱਡਣ ਦੇ ਵਿੱਚ ਪਾਣੀ ਨੂੰ ਰਿਚਾਰਜ ਕਰਨ ਦੇ ਵਿੱਚ ਵੀ ਜਿਹੜੇ ਪੇੜ ਪੌਦੇ ਆ, ਉਹ ਅਹਿਮ ਭੂਮਿਕਾ ਨਿਭਾਉਂਦੇ ਨੇ। ਫਿਰ ਆ ਗਿਆ ਜੈਵ ਵਿਭਿੰਨਤਾ, ਤੇ ਬਹੁਤ ਸਾਰੇ ਜੀਵ ਜੰਤੂ ਪੇੜ ਜਿਹੜੇ ਨੇ, ਉਹ ਜੰਗਲਾਂ ਦੇ ਵਿੱਚ ਹੀ ਉਹਨਾਂ ਦਾ ਨਿਵਾਸ ਸਥਾਨ ਹੈ। ਜਦੋਂ ਜੰਗਲਾਂ ਤੋਂ ਬਾਹਰ ਆ ਜਾਂਦੇ ਨੇ, ਫਿਰ ਇਨਸਾਨ ਪਰੇਸ਼ਾਨ ਹੋ ਜਾਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਕਈ ਥਾਵਾਂ ਤੇ ਤੇਂਦੂਆ ਆ ਗਿਆ ਜੀ, ਕਿਤੇ ਬਾਂਦਰ ਤੁਰੇ ਫਿਰਦੇ ਆ। ਤਾਂ ਉਹ ਜਿੱਥੇ ਜੰਗਲ ਦੀ ਘਾਟ ਹੋ ਗਈ, ਤਾਂ ਜੀਵ ਜੰਤੂ ਹਿਊਮਨਸ ਵੱਲ ਨੂੰ ਜਿਹੜਾ ਉਹ ਅਟੈਕ ਕਰਨ ਲੱਗ ਜਾਂਦੇ ਨੇ। ਹਵਾ ਸ਼ੁੱਧੀਕਰਨ ਦੀ ਆਪਾਂ ਗੱਲ ਕਰ ਹੀ ਲਈ ਵੀ ਹਵਾ ਨੂੰ ਸ਼ੁੱਧ ਕਰਦੇ ਹਨ। ਸਮਾਜਿਕ ਸੱਭਿਆਚਾਰਕ ਵੀ ਬਹੁਤ ਸਾਰੇ ਲਾਭ ਨੇ, ਜਿਵੇਂ ਸਿਹਤ ਤੇ ਖੁਸ਼ਹਾਲੀ ਲਈ ਉਹ ਵੀ ਕਿ ਟੂਰਿਸਟ ਦੇ ਤੌਰ ਤੇ ਲੋਕ ਘੁੰਮਣ ਫਿਰਨ ਗਏ, ਆਰਾਮ ਕਰਨ ਗਏ, ਤੇ ਦਵਾਈਆਂ ਵਗੈਰਾ ਖਾਣ ਪੀਣ ਦੀਆਂ ਮੈਡੀਸਿਨਸ ਬਹੁਤ ਸਾਰੀਆਂ ਜੰਗਲਾਂ ਤੋਂ ਪ੍ਰਾਪਤ ਹੁੰਦੀਆਂ ਨੇ। ਤੇ ਸੱਭਿਆਚਾਰਕ ਮਹੱਤਵ ਹੈ, ਬਹੁਤ ਸਾਰੀਆਂ ਜੀ ਪ੍ਰਜਾਤੀਆਂ ਨੇ, ਆਦੀਵਾਸੀ ਨੇ, ਜਿਨ੍ਹਾਂ ਦਾ ਰਹਿਣ ਸਹਿਣ ਸਾਰਾ ਕੁਛ ਜਿਹੜਾ ਉਹ ਜੰਗਲਾਤ ਏਰੀਏ ਦੇ ਵਿੱਚ ਹੀ ਹੁੰਦਾ। ਫਿਰ ਸੁੰਦਰਤਾ ਤੇ ਸੈਰ ਸਪਾਟਾ, ਮਤਲਬ ਕੁਦਰਤੀ ਸੁੰਦਰਤਾ, ਪੇੜ ਪੌਦੇ ਪਹਾੜਾਂ ਦੇ ਵਿੱਚ ਜਿਹੜੇ ਆ ਲੋਕ ਸ਼ਾਂਤੀ ਵਗੈਰਾ ਲਈ ਘੁੰਮਣ ਜਾਂਦੇ ਆ, ਐਜ ਏ ਸਪੌਟ ਟੂਰਿਜ਼ਮ ਦੇ ਰੂਪ ਦੇ ਵਿੱਚ ਵੀ ਫੋਰੈਸਟ ਜਿਹੜੇ ਆ ਉਹ ਕਾਫੀ ਇੰਪੋਰਟੈਂਟ ਰੋਲ ਅਦਾ ਕਰਦੇ ਆ। ਤੇ ਪਿਛਲੇ ਸਮੇਂ ਤੋਂ ਲਗਾਤਾਰ ਇਹ ਚੀਜ਼ ਦਾ ਕ੍ਰਾਈਸਿਸ ਚੱਲ ਰਿਹਾ ਵੀ ਜੰਗਲ ਜਿਹੜੇ ਆ ਲਗਾਤਾਰ ਘਟਦੇ ਜਾ ਰਹੇ ਨੇ, ਤੇ ਉਹਦੇ ਕੀ ਕਾਰਨ ਨੇ? ਸਭ ਤੋਂ ਪਹਿਲਾ ਕਾਰਨ ਤਾਂ ਹਿਊਮਨ ਐਕਟੀਵਿਟੀ ਹੈ, ਮਨੁੱਖ ਦੀਆਂ ਗਤੀਵਿਧੀਆਂ। ਜਿੱਥੇ ਮਨੁੱਖ ਆਪਣੇ ਲਾਲਚ ਨੂੰ ਲੈ ਕੇ ਜ਼ਮੀਨ ਚਾਹੀਦੀ ਹੈ, ਤਾਂ ਉੱਥੇ ਜੰਗਲ ਲਗਾਤਾਰ ਜਿਹੜੇ ਆ ਉਹ ਘਟਦੇ ਜਾਂਦੇ ਨੇ। ਐਗਰੀਕਲਚਰ ਐਕਸਪੈਂਸ਼ਨ, ਖੇਤੀਬਾੜੀ ਵਧਾਉਣਾ, ਫਸਲਾਂ ਬੀਜਣੀਆਂ ਨੇ, ਤਾਂ ਉੱਥੇ ਮਨੁੱਖ ਨੇ ਆਪਣੀ ਜ਼ਰੂਰਤ ਦੇ ਲਈ ਜੰਗਲਾਂ ਨੂੰ ਜਿਹੜਾ ਬਹੁਤ ਕੱਟਿਆ। ਤੇ ਇਸ ਤੋਂ ਇਲਾਵਾ ਕਮਰਸ਼ੀਅਲ ਜਿਹੜੀ ਹੈ ਲੱਕੜ ਦੀ ਕਟਾਈ ਬਹੁਤ ਹੁੰਦੀ ਹੈ। ਲੋਕ ਬਿਜ਼ਨਸ ਹੀ ਜਦੋਂ ਲੱਕੜ ਤੇ ਆਧਾਰਿਤ ਕਰਨਗੇ, ਤਾਂ ਲੱਕੜਾਂ ਜਿਹੜੀ ਜੰਗਲਾਂ ਦੀ ਕਟਾਈ ਹੈ ਉਹ ਹੋ ਰਹੀ ਹੈ। ਫਿਰ ਸ਼ਹਿਰੀਕਰਨ ਤੇ ਬੁਨਿਆਦੀ ਢਾਂਚਾ ਵਿਕਾਸ, ਸ਼ਹਿਰਾਂ, ਸੜਕਾਂ, ਇਮਾਰਤਾਂ ਇਹ ਜਿਉਂ-ਜਿਉਂ ਵਧਣਗੀਆਂ ਤਾਂ ਨੈਚੁਰਲੀ ਹੈ ਜਿੱਥੇ ਕਿਤੇ ਵੀ ਪੇੜ ਪੌਦੇ ਨੇ, ਜੰਗਲ ਨੇ, ਉਹ ਕੱਟੇ ਜਾਣਗੇ, ਉਹ ਨਸ਼ਟ ਹੋਣਗੇ। ਫਿਰ ਮਾਈਨਿੰਗ, ਜਿਹੜਾ ਜ਼ਮੀਨ ਥੱਲੋਂ ਕੁਛ ਵੀ ਨਿਕਾਲਣਾ ਹੈ ਖਾਨਾਂ ਦੇ ਵਿੱਚੋਂ, ਤਾਂ ਉਹਨਾਂ ਦੀ ਖੁਦਾਈ ਲਈ ਜਿਹੜਾ ਜੰਗਲਾਂ ਨੂੰ ਕੱਟਿਆ ਜਾਂਦਾ ਹੈ। ਤੇ ਵਿਕਾਸ ਪ੍ਰੋਜੈਕਟ, ਕੋਈ ਵੀ ਸੜਕਾਂ ਚੌੜੀਆਂ ਕਰਨੀਆਂ ਨੇ, ਰੋਡ ਵਾਈਡਨਿੰਗ ਜਿਹੜੀ ਹੈ ਉਹ ਅਕਸਰ ਪੇੜਾਂ ਦੀ ਕਟਾਈ ਦੇ ਵਿੱਚ ਰੋਲ ਅਦਾ ਕਰਦੀ ਹੈ। ਵੱਡੇ ਵੱਡੇ ਬੰਨ੍ਹ ਸਾਡੇ ਦੇਸ਼ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ, ਸਮੇਂ ਦੇ ਵਿੱਚ ਕੀ ਆਜ਼ਾਦੀ ਤੋਂ ਬਾਅਦ ਲਗਾਤਾਰ ਪ੍ਰੋਜੈਕਟ ਲੱਗੇ ਨੇ, ਇਹ ਜਿਹੜੇ ਪਾਣੀ ਦੇ ਬੰਨ੍ਹ ਲੱਗੇ ਨੇ, ਬੰਨ੍ਹ ਬਣਾਏ ਗਏ ਨੇ, ਤਾਂ ਉਹਨਾਂ ਨੇ ਵੀ ਜੰਗਲਾਂ ਦੀ ਕਟਾਈ ਦੇ ਵਿੱਚ ਭੂਮਿਕਾ ਨਿਭਾਈ, ਕਿਉਂਕਿ ਜਿੱਥੇ ਪਾਣੀ ਨਿਕਲਣਾ ਹੈ, ਉੱਥੇ ਬਹੁਤ ਸਾਰੀ ਗਿਣਤੀ ਦੇ ਵਿੱਚ ਜੰਗਲਾਤ ਹੁੰਦੇ ਨੇ, ਉਹਨਾਂ ਨੂੰ ਕੱਟ ਕੇ ਹੀ ਰਸਤਾ ਬਣਾਇਆ ਜਾਂਦਾ ਪਾਣੀ ਦੇ ਆਉਣ ਦਾ।
ਫਿਰ ਅੱਗੇ ਨੂੰ ਕੰਟੀਨਿਊ ਕਰਦੇ ਹਾਂ, ਹੋਰ ਕੀ ਕਾਰਨ ਨੇ ਜੰਗਲਾਂ ਦੇ ਘਟਣ ਦੇ? ਆਬਾਦੀ ਵੱਧ ਰਹੀ ਹੈ, ਆਬਾਦੀ ਨੂੰ ਰਹਿਣ ਵਾਸਤੇ ਜਗ੍ਹਾ ਚਾਹੀਦੀ ਹੈ, ਥਾਵਾਂ ਚਾਹੀਦੀਆਂ ਨੇ ਤੇ ਜੰਗਲੀ ਉਤਪਾਦਾਂ ਦੀ ਮੰਗ, ਲੋਕਾਂ ਨੂੰ ਲੱਕੜੀ ਵੀ ਚਾਹੀਦੀ ਹੈ, ਈਂਧਨ, ਦਵਾਈਆਂ ਸਭ ਕੁਝ ਚਾਹੀਦਾ। ਪਾਪੂਲੇਸ਼ਨ ਵੱਧ ਰਹੀ ਹੈ ਤਾਂ ਜੰਗਲਾਂ ਦੀ ਜਿਹੜਾ ਉਹ ਐਕਸਪਲੋਇਟ ਕੀਤਾ ਜਾ ਰਿਹਾ ਇਹਨਾਂ ਨੂੰ। ਇਸ ਤੋਂ ਇਲਾਵਾ ਵਪਾਰਕ ਤੇ ਸਮਾਜਿਕ ਵਨ ਰੋਪਣ। ਇਹ ਕਹਿੰਦੇ ਨੇ ਵੀ ਜਦੋਂ ਵਪਾਰਕ ਪ੍ਰਜਾਤੀਆਂ ਤੇ ਧਿਆਨ ਦਿੱਤਾ ਜਾਂਦਾ, ਇਸ ਨਾਲ ਜੈਵ ਵਿਭਿੰਨਤਾ ਤੇ ਜੰਗਲਾਂ ਦੀ ਬਣਤਰ ਜਿਹੜੀ ਹੈ ਉਹ ਪ੍ਰਭਾਵਿਤ ਹੋ ਸਕਦੀ ਹੈ ਤੇ ਇਹ ਇੱਕ ਬੈਡ ਇਫੈਕਟਸ ਜਿਹੜਾ ਉਹ ਸਾਹਮਣੇ ਆ ਸਕਦਾ ਹੈ, ਇੱਕ ਨੁਕਸਾਨ ਤੁਸੀਂ ਕਹਿ ਸਕਦੇ ਹੋ। ਤੇ ਸ਼ਿਕਾਰ ਵੀ ਇੱਕ ਨੁਕਸਾਨ ਦਾ ਕਾਰਨ ਹੈ, ਜੰਗਲਾਂ ਦੇ ਵਿੱਚ ਆਵਾਸ ਨੂੰ ਜਿਹੜਾ ਉਹ ਨਸ਼ਟ ਕਰਦਾ ਹੈ। ਪਰ ਕਾਰਨ ਦੇ ਵਿੱਚ ਅਸੀਂ ਜਿਹੜਾ ਉੱਪਰ ਗੱਲ ਕੀਤੀ ਹੈ, ਉਹਨਾਂ ਨੂੰ ਅਸੀਂ ਪੁਆਇੰਟਸ ਨੂੰ ਇਹਦੇ ਵਿੱਚ ਸ਼ਾਮਿਲ ਕਰ ਸਕਦੇ ਹਾਂ। ਇਹਦੇ ਵਿੱਚ ਅਸੀਂ ਸ਼ਾਮਲ ਕਰ ਸਕਦੇ ਹਾਂ ਵਪਾਰ ਜਿਹੜੇ ਵਾਤਾਵਰਣਿਕ ਨਤੀਜੇ ਨੇ ਕਿ ਕਟਾਈ, ਸ਼ਿਕਾਰ, ਹਿਊਮਨ ਐਕਟੀਵਿਟੀ, ਇਹ ਜਿਹੜੀਆਂ ਨੇ ਵਾਤਾਵਰਣ ਨੂੰ ਡਿਸਟਰਬ ਕਰ ਰਹੀਆਂ ਨੇ। ਇਹਦੇ ਨਾਲ ਜਲਵਾਯੂ ਪਰਿਵਰਤਨ ਹੈ। ਜਦੋਂ ਐਨਵਾਇਰਮੈਂਟ ਦੇ ਵਿੱਚ ਕਾਰਬਨ ਡਾਈਆਕਸਾਈਡ ਨੂੰ ਸੋਖਣ ਵਾਲੇ ਜੰਗਲ ਹੀ ਨਹੀਂ ਹੋਣਗੇ ਤਾਂ ਵਾਤਾਵਰਣ ਤੇ ਜਿਹੜਾ ਉਹਦਾ ਅਸਰ ਪਏਗਾ ਤੇ ਜਿਹੜੀਆਂ ਗ੍ਰੀਨ ਹਾਊਸ ਗੈਸਿਸ ਨੇ ਉਹ ਇਫੈਕਟਸ ਵਧੇਗਾ ਤੇ ਗਲੋਬਲ ਵਾਰਮਿੰਗ ਵਧੇਗੀ ਹੀ। ਜੈਵ ਵਿਭਿੰਨਤਾ ਆਪਣੇ ਆਪ ਘਟੇਗੀ ਜਦ ਪੇੜ ਪੌਦੇ ਬਹੁਤ ਘਟ ਗਏ, ਉਹਨਾਂ ਦੇ ਕਿੰਨੀਆਂ ਪ੍ਰਜਾਤੀਆਂ ਖਤਮ ਹੋ ਗਈਆਂ ਪਤਾ ਨਹੀਂ, ਜੀਵ ਜੰਤੂ ਜਿਹੜੇ ਉੱਥੇ ਰਹਿੰਦੇ ਸੀ ਕਿੰਨੇ ਲੁਪਤ ਹੋ ਗਏ। ਇਹ ਵੀ ਜਿਹੜਾ ਪ੍ਰਭਾਵ ਜਿਹੜਾ ਜੰਗਲਾਂ ਦੀ ਕਟਾਈ ਦਾ ਸਾਹਮਣੇ ਆਉਂਦਾ ਹੈ। ਮਿੱਟੀ ਦਾ ਕਟਾਅ ਤੇ ਖਰਾਬੀ, ਜੋ ਜੰਗਲਾਂ ਨੂੰ ਕੱਟੀ ਜਾਓਗੇ ਤਾਂ ਮਿੱਟੀ ਜਿਹੜੀ ਹੈ ਉਸ ਜ਼ਮੀਨ ਨਾਲ ਜੁੜੀ ਨਹੀਂ ਰਹਿ ਸਕਦੀ। ਪਾਣੀ ਦੇ ਆਉਣ ਨਾਲ ਜਿਹੜਾ ਉਹਦਾ ਕਟਾਅ ਹੈ ਜਾਂ ਭੂਖੋਰ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਹੋਏਗਾ ਹੀ ਹੋਏਗਾ। ਤੇ ਵਾਤਾਵਰਣਿਕ ਨਤੀਜਿਆਂ ਦੇ ਵਿੱਚ ਜਲ ਚੱਕਰ 'ਚ ਵੀ ਵਿਘਨ ਜਿਹੜਾ ਸ਼ਾਮਿਲ ਹੈ ਤੇ ਜਿਵੇਂ ਵਰਖਾ ਹੁੰਦੀ ਹੈ, ਪਾਣੀ ਜੇ ਨਹੀਂ ਰੁਕੇਗਾ, ਖੇਤਾਂ ਦੇ ਵਿੱਚ ਉਹ ਵਹਿ ਗਿਆ, ਜ਼ਮੀਨ 'ਚ ਨਾ ਗਿਆ, ਤਾਂ ਜਿਹੜਾ ਜਲ ਚੱਕਰ ਹੈ ਪੂਰਾ ਪਾਣੀ ਦਾ ਜ਼ਮੀਨ ਆਸਮਾਨ 'ਚ ਜਾਣਾ, ਬਾਰਿਸ਼ ਹੋਣਾ, ਉਹ ਪ੍ਰਭਾਵਿਤ ਹੋ ਜਾਂਦਾ। ਕਈ ਵਾਰੀ ਇਹ ਸੋਕੇ ਦਾ ਕਾਰਨ ਵੀ ਬਣ ਜਾਂਦਾ ਜ਼ਿਆਦਾ ਜੰਗਲਾਂ ਦੀ ਕਟਾਈ। ਫਿਰ ਹੜ੍ਹਾਂ ਦੀ ਤੇ ਭੂਖੋਰ ਦੀ ਸਮੱਸਿਆ, ਜੇ ਤਾਂ ਜੰਗਲ ਹੋਣਗੇ ਤਾਂ ਪਾਣੀ ਦੀ ਕੰਜ਼ਿਊਮ ਹੋ ਜਾਏਗਾ ਜਿੱਥੇ ਐਕਸਟਰਾ ਵਾਟਰ ਆਏਗਾ। ਪਰ ਜਦੋਂ ਅਸੀਂ ਦਰਖਤ ਵੱਢੀ ਜਾਵਾਂਗੇ, ਭਾਵੇਂ ਸਾਡੇ ਖੇਤਾਂ ਦੇ ਬਾਹਰ ਲੱਗੇ ਹੋਏ ਦਰਖਤ ਤੁਸੀਂ ਦੇਖਿਆ ਪਿਛਲੇ ਟਾਈਮ 'ਚ ਲਗਾਤਾਰ ਵੱਢੇ ਗਏ ਨੇ, ਸਾੜੇ ਗਏ ਨੇ, ਤਾਂ ਉਹਦੇ ਨਾਲ ਰਸਤਾ ਜਮ੍ਹਾਂ ਸਾਫ਼ ਹੋ ਗਿਆ ਪਾਣੀ ਦਾ, ਪਾਣੀ ਆਉਂਦਾ ਸਿੱਧਾ ਖੇਤਾਂ ਦੇ ਵਿੱਚ ਐਂਟਰ ਕਰ ਰਿਹਾ, ਤਾਂ ਹੜ੍ਹਾਂ ਦੀ ਸਮੱਸਿਆ ਵਧਾਉਣ ਦੇ ਵਿੱਚ ਵੀ ਜੰਗਲਾਂ ਦੀ ਕਟਾਈ ਜਿਹੜੀ ਹੈ ਉਹ ਜ਼ਿੰਮੇਵਾਰ ਹੈ। ਸਮਾਜਿਕ ਆਰਥਿਕ ਨਤੀਜਿਆਂ ਦੇ ਵਿੱਚ ਆ ਜਾਂਦਾ ਵੀ ਜਿਹੜੇ ਲੋਕ ਵਿਚਾਰੇ ਕੰਮ ਹੀ ਇਹਨਾਂ ਤੇ ਲੱਗੇ ਹੋਏ ਨੇ, ਜੰਗਲਾਂ ਦੇ ਵਿੱਚ ਰਹਿੰਦੇ ਨੇ, ਆਪਣੀ ਜ਼ਿੰਦਗੀ ਜਿਉਂਦੇ ਨੇ, ਜੰਗਲਾਂ ਦੀ ਕਟਾਈ ਕਰੋਗੇ ਤਾਂ ਉਹਨਾਂ ਤੇ ਅਸਰ ਪਏਗਾ। ਉੱਥੇ ਜਿਹੜੇ ਮੈਡੀਸਿਨ, ਕੋਈ ਰੀਤੀ ਰਿਵਾਜ ਉਹਨਾਂ ਦੇ ਹੈ, ਉਹ ਸਾਰੇ ਪ੍ਰਭਾਵਿਤ ਹੋਣਗੇ।
ਫਿਰ ਅਸੀਂ ਆਰਥਿਕ ਪ੍ਰਭਾਵਾਂ ਦੀ ਗੱਲ ਕਰੀਏ ਤਾਂ ਜੰਗਲ ਬਹੁਤ ਸਾਡੇ ਵਾਸਤੇ ਕੀਮਤੀ ਨੇ, ਸਾਨੂੰ ਜਿਹੜਾ ਇੰਨਾ ਕੁਛ ਦੇ ਰਹੇ ਨੇ, ਹੈ ਨਾ, ਬਹੁਤ ਸਾਰੇ ਬਿਜ਼ਨਸ ਚੱਲ ਰਹੇ ਨੇ, ਅਤੇ ਜੇ ਉਹਨਾਂ ਨੂੰ ਅਸੀਂ ਵੱਢਣਾ ਹੀ ਸ਼ੁਰੂ ਕਰਤਾ, ਬਹੁਤ ਜ਼ਿਆਦਾ ਮਾਤਰਾ 'ਚ ਵੱਢਦੇ ਚਲੇ ਗਏ, ਤਾਂ ਨੈਚੁਰਲੀ ਹੈ ਇਕੋਨਮਿਕ ਜਿਹੜੇ ਇਫੈਕਟ ਨੇ, ਜਿਹੜੇ ਲੱਕੜ ਨਾਲ ਰਿਲੇਟਿਡ ਕਾਰੋਬਾਰ ਨੇ, ਉਹ ਸਾਰੇ ਖਤਮ ਹੁੰਦੇ ਚਲੇ ਜਾਣਗੇ। ਅਤੇ ਮਿੱਟੀ ਦਾ ਲਗਾਤਾਰ ਖੁਰਨਾ ਜਿਹੜਾ ਉਹ ਖੇਤੀਬਾੜੀ 'ਤੇ ਵੀ ਬੁਰਾ ਪ੍ਰਭਾਵ ਪਾਏਗਾ, ਤਾਂ ਖੇਤੀ ਵੀ ਜਿਹੜੀ ਹੈ ਇਸ ਤੋਂ ਬਚ ਨਹੀਂ ਸਕਦੀ। ਫਿਰ ਇਹਨੂੰ ਕਿਵੇਂ ਬਚਾਇਆ ਜਾ ਸਕੇ, ਪ੍ਰੀਵੈਂਟਿਵ ਮੈਜਰਸ ਕੀ ਨੇ? ਤਾਂ ਪ੍ਰੀਵੈਂਟਿਵ ਮੇਜਰ 'ਚ ਬੜੀ ਆਮ ਗੱਲ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਵੱਧ ਤੋਂ ਵੱਧ ਪੇੜ ਪੌਦੇ ਲਗਾਏ ਜਾਣੇ ਚਾਹੀਦੇ ਨੇ ਅਤੇ ਸਰਕਾਰਾਂ ਨੂੰ ਚਾਹੀਦਾ ਵੀ ਜੰਗਲਾਂ ਨੂੰ ਬਚਾਉਣ ਵਾਸਤੇ ਖਾਸ ਸੁਰੱਖਿਅਤ ਖੇਤਰ ਬਣਾਉਣ। ਅਤੇ ਜਿਵੇਂ ਕਿ ਬਹੁਤ ਸਾਰੀਆਂ ਸੈਂਚੁਰੀਜ਼ ਬਣੀਆਂ ਹੋਈਆਂ ਨੇ, ਜੀਵ ਜੰਤੂਆਂ ਦੇ ਰਹਿਣ ਵਾਸਤੇ ਰਿਜ਼ਰਵ ਏਰੀਆਜ਼ ਘੋਸ਼ਿਤ ਕੀਤੇ ਗਏ ਨੇ, ਜਿੱਥੋਂ ਜੰਗਲਾਂ ਨੂੰ ਬੜਾ ਪ੍ਰੋਟੈਕਟ ਕਰਕੇ ਰੱਖਿਆ ਗਿਆ, ਉਹਨਾਂ ਨੂੰ ਵਧਾਉਣ ਦੀ ਲੋੜ ਹੈ। ਅਤੇ ਈਂਧਨ ਦੇ ਰੂਪ 'ਚ ਲੱਕੜੀਆਂ ਵੱਢ ਵੱਢ ਅਸੀਂ ਜਿਹੜਾ ਯੂਜ਼ ਕਰ ਰਹੇ ਹਾਂ, ਉਹਦੇ ਅਲਟਰਨੇਟਸ ਜਿਹੜੇ ਆ ਉਹ ਯੂਜ਼ ਕਰਨੇ ਚਾਹੀਦੇ, ਹੋਰ ਸਰੋਤਾਂ ਨੂੰ ਜਿਹੜਾ ਬਤੌਰ ਈਂਧਨ ਵਰਤਿਆ ਜਾਣਾ ਚਾਹੀਦਾ ਅਤੇ ਗੈਰ ਕਾਨੂੰਨੀ ਕਟਾਈ 'ਤੇ ਰੋਕ ਲੱਗਣੀ ਚਾਹੀਦੀ ਹੈ, ਜਿਹੜੇ ਲੋਕ ਬਿਨਾਂ ਕਿਸੇ ਪਰਮਿਸ਼ਨ ਦੇ ਜੰਗਲਾਂ ਨੂੰ ਕੱਟ ਰਹੇ ਨੇ। ਅਤੇ ਜੰਗਲ ਨਾਲ ਸੰਬੰਧਿਤ ਬਹੁਤ ਸਾਰੇ ਸਾਡੇ ਦੇਸ਼ ਦੇ ਵਿੱਚ ਕਾਨੂੰਨ ਨੇ, ਉਹਨਾਂ ਦੀ ਪਾਲਣਾ ਹੋਣੀ ਚਾਹੀਦੀ ਹੈ ਸਖਤੀ ਨਾਲ। ਅਤੇ ਜਾਗਰੂਕਤਾ ਮੁਹਿੰਮ, ਲੋਕਾਂ ਦੇ ਵਿੱਚ ਜੰਗਲਾਂ ਦੀ ਮਹੱਤਤਾ ਬਾਰੇ ਜਾਗਰੂਕਤਾ ਫੈਲਾਉਣ ਦੀ ਲੋੜ ਹੈ ਕਿ ਲੋਕ ਜੰਗਲਾਂ ਨੂੰ ਬਚਾਉਣ। ਕਈ ਦੇਸ਼ਾਂ ਦੇ ਵਿੱਚ, ਇੰਡੀਆ ਦੇ ਵਿੱਚ ਬਹੁਤ ਘੱਟ ਹੈ ਫੋਰੈਸਟ ਫਾਇਰਸ, ਜਿਹੜੀਆਂ ਆਮ ਤੌਰ 'ਤੇ ਜੰਗਲਾਂ 'ਚ ਅੱਗ ਲੱਗਣ ਦੀਆਂ ਘਟਨਾਵਾਂ ਹੁੰਦੀਆਂ ਨੇ, ਅਤੇ ਇਹਨਾਂ ਨੂੰ ਵੀ ਬਚਾਉਣ ਦੀ ਲੋੜ ਹੈ। ਅਤੇ ਜਿਹੜੇ ਇਲੀਗਲੀ ਪਸ਼ੂ ਪਾਲਣ ਵਗੈਰਾ ਚਰਾਈ ਕਰਦੇ ਨੇ ਜੰਗਲਾਂ ਦੇ ਵਿੱਚ, ਅਤੇ ਉਹਨਾਂ ਨੂੰ ਰੋਕਿਆ ਜਾਵੇ। ਅਤੇ ਜੇ ਸਰਕਾਰ ਜੋ ਵੀ ਵਿਕਾਸ ਦੇ ਕੰਮ ਕਰਦੀ ਹੈ, ਡਿਵੈਲਪਮੈਂਟ ਦੇ ਕੰਮ ਕਰਦੀ ਹੈ, ਤਾਂ ਉਹ ਇਸ ਤਰ੍ਹਾਂ ਦੇ ਕਰੇ ਵੀ ਜੰਗਲਾਂ ਨੂੰ ਨੁਕਸਾਨ ਨਾ ਪਹੁੰਚੇ। ਉਹਨੂੰ ਅਸੀਂ ਕਹਿੰਦੇ ਹਾਂ ਵਾਤਾਵਰਨ ਮਿੱਤਰ ਵਿਕਾਸ ਜਿਹੜਾ ਉਹ ਕੀਤਾ ਜਾਣਾ ਚਾਹੀਦਾ। ਫਿਰ ਅਸੀਂ ਥੋੜ੍ਹੀ ਜਿਹੀ ਡੈਮਾਂ ਬਾਰੇ ਵੀ ਗੱਲ ਕਰ ਲੈਂਦੇ ਹਾਂ। ਇਹਦੇ ਵਿੱਚ ਵੀ ਡੈਮ ਜਿਹੜਾ ਕੀ ਹੁੰਦਾ? ਡੈਮ ਇੱਕ ਢਾਂਚਾ ਹੈ ਜਿਹੜਾ ਨਦੀ, ਸਰੋਵਰ ਜਾਂ ਖੱਡ ਰੂਪੀ ਜਗ੍ਹਾ ਦੇ ਵਿੱਚ ਪਾਣੀ ਨੂੰ ਰੋਕਣ ਲਈ ਬਣਾਇਆ ਜਾਂਦਾ। ਕਿਉਂ ਬਣਾਇਆ ਜਾਂਦਾ ਹੈ? ਕਿਉਂਕਿ ਮਨੁੱਖ ਨੂੰ ਪਾਣੀ ਪ੍ਰਦਾਨ, ਸਾਰਾ ਸਾਲ ਪਾਣੀ ਦੀ ਲੋੜ ਹੈ ਅਤੇ ਜਿਹੜੇ ਸੁੱਕੇ ਖੇਤਰ ਹੈ ਉਹਨਾਂ ਨੂੰ ਪਾਣੀ ਮਿਲ ਸਕੇ, ਇਸ ਲਈ ਸਟੋਰ ਕੀਤਾ ਜਾਂਦਾ ਹੈ ਡੈਮਾਂ ਦੇ ਵਿੱਚ। ਅਤੇ ਇੰਡਸਟਰੀਅਲ ਐਕਟੀਵਿਟੀ ਨੂੰ ਵੀ ਪਾਣੀ ਚਾਹੀਦਾ, ਬਿਜਲੀ ਪੈਦਾ ਕਰਨ ਲਈ ਪਾਣੀ ਚਾਹੀਦਾ, ਅਤੇ ਜਿਹੜਾ ਉੱਪਰੋਂ ਕਈ ਵਾਰੀ ਲਗਾਤਾਰ ਗਲੇਸ਼ੀਅਰ ਪਿਘਲਣ ਨਾਲ ਪਾਣੀ ਵੱਧਦਾ, ਉਹ ਹੜ੍ਹਾਂ ਦੇ ਰੂਪ ਸਿੱਧਾ ਲੋਕਾਂ ਨੂੰ ਪ੍ਰਭਾਵਿਤ ਨਾ ਕਰੇ, ਇਸ ਕਰਕੇ ਡੈਮ ਵੀ ਜਿਹੜੇ ਬਣਾਏ ਜਾਂਦੇ ਨੇ ਤਾਂ ਕਿ ਉਹ 'ਚ ਪਾਣੀ ਜਿਹੜਾ ਉਹ ਸਟੋਰ ਕੀਤਾ ਜਾ ਸਕੇ। ਜੇ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਦੇ ਵਿੱਚ ਪੂਰੀ ਦੁਨੀਆ ਡੈਮ ਦੇ ਵਿੱਚ ਇੰਡੀਆ ਤੀਸਰੇ ਨੰਬਰ 'ਤੇ ਆਉਂਦਾ, ਪਹਿਲੇ ਨੰਬਰ 'ਤੇ ਅਮਰੀਕਾ, ਦੂਜੇ ਨੰਬਰ 'ਤੇ ਚਾਈਨਾ। ਅਤੇ ਇਹਦੇ ਵਿੱਚ ਕਰੀਬ 6281 ਵੱਡੇ ਡੈਮ ਨੇ, ਜਿਨ੍ਹਾਂ ਚੋਂ 6138 ਡੈਮ ਜਿਹੜੇ ਨੇ ਉਹ ਚੱਲ ਰਹੇ ਨੇ, 143 ਜਿਹੜੇ ਨੇ ਉਹ ਅੰਡਰ ਕੰਸਟਰਕਸ਼ਨ ਨੇ। ਤੇ ਡੈਮ ਜਿਹੜੇ ਆ ਜੰਗਲਾਂ ਨੂੰ ਪ੍ਰਭਾਵਿਤ ਕਰਦੇ ਆ, ਏਡੇ ਏਡੇ ਵੱਡੇ ਪ੍ਰੋਜੈਕਟ ਨੇ ਡੈਮ ਬਣਾਉਣ ਦੇ ਲਈ। ਜੰਗਲਾਂ ਦੀ ਜਿਹੜੀ ਹੈ ਬਹੁਤ ਵੱਡੇ ਪੱਧਰ ਤੇ ਜਿਹੜੀ ਹੈ ਕਟਾਈ ਹੁੰਦੀ ਹੈ, ਜਿਹਦੇ ਨਾਲ ਲੋਕਾਂ ਨੂੰ ਘਰ-ਬਾਰ ਛੱਡਣਾ ਪੈਂਦਾ ਹੈ, ਜੀਵ ਜੰਤੂਆਂ ਦੀ ਘਾਟ ਹੁੰਦੀ ਹੈ, ਜੀਵ ਜੰਤੂ ਆਪਣਾ ਘਰ ਛੱਡ ਕੇ ਚਲੇ ਜਾਂਦੇ ਨੇ। ਫਿਰ ਇਸ ਤੋਂ ਇਲਾਵਾ ਇਹ ਬਣਨ ਦੇ ਨਾਲ ਜਿਹੜਾ ਨਦੀਆਂ ਦਾ ਜਿਹੜਾ ਪਾਣੀ ਹੈ, ਜਿਹੜਾ ਸਿੱਧਾ ਆਉਣਾ ਸੀ ਜੰਗਲਾਂ ਡੈਮਾਂ ਦੇ ਵਿੱਚ, ਉਹ ਚੇਂਜ ਹੋ ਜਾਂਦਾ, ਰੁਕ ਕੇ ਆਉਂਦਾ, ਤੇ ਜਿਹਦੇ ਨਾਲ ਇਹ ਤੋਂ ਮਿਲਣ ਵਾਲੇ ਨੈਚੁਰਲ ਸੋਰਸਿਸ ਜਿਹੜੇ ਨੇ ਉਹ ਪ੍ਰਾਪਤ ਨਹੀਂ ਹੋ ਪਾਉਂਦੇ। ਤੇ ਕਈ ਵਾਰੀ ਜਿਹੜੀ ਹੈ ਵਾਟਰ ਲੌਗਿੰਗ ਦੀ ਸਮੱਸਿਆ, ਜਿੱਥੇ ਇਹ ਡੈਮ ਬਣੇ ਨੇ ਉੱਥੇ ਪਾਣੀ ਜਿਹੜਾ ਉਹ ਜ਼ਮੀਨਾਂ ਨੂੰ ਖਰਾਬ ਵੀ ਕਰਨ ਲੱਗ ਜਾਂਦਾ, ਇੱਦਾਂ ਦੀ ਸਮੱਸਿਆ ਵੀ ਜਿਹੜੀ ਹੈ ਉਹ ਆਉਂਦੀ ਹੈ। ਫਿਰ ਇਹਦੀ ਇੱਕ ਕੇਸ ਸਟੱਡੀ ਦੱਸੀ ਗਈ ਹੈ ਵੀ ਸਰਦਾਰ ਸਰੋਵਰ ਡੈਮ ਜਿਹੜਾ ਹੈ ਗੁਜਰਾਤ ਦੇ ਵਿੱਚ ਬਣਾਇਆ ਗਿਆ ਸੀ, ਅੱਜ ਦੇ ਸਮੇਂ 'ਚ ਬਹੁਤ ਬਿਜਲੀ ਪ੍ਰੋਡਿਊਸ ਕਰ ਰਿਹਾ ਤੇ ਕਈ ਏਰੀਏ ਐਸੇ ਨੇ ਜਿੱਥੇ ਪਾਣੀ ਨਹੀਂ ਸੀ ਪਹੁੰਚਦਾ, ਉਹ 'ਚ ਪਹੁੰਚਾ ਰਿਹਾ। ਪਰ ਇਹਦੇ ਖਿਲਾਫ ਗੁਜਰਾਤ ਦੇ ਵਿੱਚ ਬਹੁਤ ਵੱਡਾ ਪ੍ਰੋਟੈਸਟ ਵੀ ਹੋਇਆ ਸੀ, ਨਰਮਦਾ ਬਚਾਓ ਅੰਦੋਲਨ, ਤੇ ਕਾਫੀ ਸਾਲ ਚੱਲਣ ਤੋਂ ਬਾਅਦ ਜਿਹੜਾ ਇਹ ਡੈਮ ਨੂੰ ਮਨਜ਼ੂਰੀ ਮਿਲੀ। ਇਹ ਮੰਨਿਆ ਜਾਂਦਾ ਹੈ ਕਿ ਕਰੀਬ 2.5 ਲੱਖ ਲੋਕਾਂ ਨੂੰ ਆਪਣੇ ਘਰ ਜਿਹੜੇ ਆ ਉੱਥੋਂ ਸ਼ਿਫਟ ਕਰਨੇ ਪਏ ਸੀ ਜਾਂ ਛੱਡਣੇ ਪਏ ਸੀ। ਤੋ ਇਹ ਜਿਹੜੀ ਕੇਸ ਸਟੱਡੀ ਹੈ ਡੈਮਾਂ ਨਾਲ ਰਿਲੇਟਡ। ਤੇ ਅਗਲੇ ਚੈਪਟਰ ਦੇ ਵਿੱਚ ਆਪਾਂ ਗੱਲ ਕਰਾਂਗੇ ਨੈਚੁਰਲ ਸੋਰਸਿਸ ਦੇ ਦੂਸਰੇ ਪਾਰਟ ਦੀ, ਜਿਹਦੇ 'ਚ ਅਸੀਂ ਭੂਮੀ ਜੋ ਸਰੋਤ ਨੇ, ਹਵਾ ਸਰੋਤ ਤੇ ਪਾਣੀ ਸਰੋਤ, ਯਾਨੀ ਕਿ ਲੈਂਡ ਸੋਰਸਿਸ, ਏਅਰ ਸੋਰਸਿਸ ਤੇ ਵਾਟਰ ਸੋਰਸਿਸ ਦੀ। ਤੁਹਾਨੂੰ ਕੋਈ ਕੁਐਰੀ ਹੋਈ ਤਾਂ ਤੁਸੀਂ ਜਦੋਂ ਮਰਜ਼ੀ ਮੈਸੇਜ ਕਰਕੇ ਪੁੱਛ ਸਕਦੇ ਹੋ। Thank you ਬੇਟਾ।